ਮਿੱਤਰੋ ਨਾ ਅੱਜ ਆਪਾਂ ਹੈਪੀ ਕੋਲੋਂ ਇੱਕ ਵੀਡੀਓ ਬਣਾਈ ਸੀ। ਸ਼ਾਰਟ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਗੱਬਣਾ ਵਹਿੜਾਂ ਦਿਖਾ ਦੇਣਾ। ਆਹ ਜਿਹੜੀ ਜਰਸੀ ਆ ਗਈ ਨਾ ਮਿੱਤਰੋ, ਇਹ 5 ਮਹੀਨਿਆਂ ਦੀ ਤੁਹਾਨੂੰ ਗੱਬਣ ਮਿਲੂਗੀ ਤੇ ਦੰਦੋਂ ਵੀ ਖੀਰੀ ਆ। ਮੂੰਹ ਮਹਾਂਦਰੇ ਦੀ ਚੈੱਕ ਕਰ ਲਓ, ਕੰਨ ਬੋਦੀ ਵਾਲੀ ਵਹਿੜ ਆ ਗਈ ਹੈਪੀ, ਹਨਾ?
ਹਾਂ ਬਾਈ, ਹਾਂ ਹਾਂ।
ਹੈਪੀ, ਤੈਨੂੰ ਤਾਂ ਇਹ ਮਤਲਬ ਧੱਕੀ ਫਿਰਦੀ ਆ।
ਹਾਂ।
ਹੈਪੀ, ਪਿੰਡ ਆ ਗਿਆ ਪਿੱਥੋਂ ਤੇ ਨੇੜੇ ਰਾਮਪੁਰਾ।
ਹਾਂ ਬਾਈ, ਹਾਂ ਹਾਂ। ਰਾਮਪੁਰਾ ਬਾਈ, ਰਾਮਪੁਰੇ ਤੋਂ 5 ਕਿਲੋਮੀਟਰ ਆ।
ਤੇ ਕੈ ਮਹੀਨੇ ਦੀ ਗੱਬਣ ਤੇਰੀ ਆ ਜਰਸੀ?
ਇਹ 5 ਮਹੀਨਿਆਂ ਦੀ ਬਾਈ।
5 ਮਹੀਨੇ ਦੀ ਗੱਬਣ, ਠੀਕ ਆ,
ਹਾਂ ਹਾਂ, ਜੇ ਆਨਲਾਈਨ ਮੰਗਾਊ ਵਾਲਾ ਘਰੇ ਜਾ ਕੇ ਚੈੱਕ ਕਰਾ ਲੇ, ਆਪਣੀ ਚੈੱਕ ਕਰਾਈ ਹੋਈ ਆ।
ਠੀਕ ਹੈ, ਘਰੇ ਜਾ ਕੇ ਪੈਸੇ ਦੇ ਦੇ ਅਗਲਾ, ਠੀਕ ਆ।
ਹਾਂ ਹਾਂ ਬਾਈ, ਬਿਲਕੁਲ ਅਗਲੇ ਨੇ।
ਤੇ ਯਾਰ ਜਿਹੜੀ ਤੇਰੀ ਆਹ ਆ ਗਈ, ਆਹ HF ਬੱਚੀ ਜਿਹੜੀ ਹੈ, ਇਹ ਮੈਨੂੰ ਐ ਦੱਸ ਗੱਬਣ?
ਹਾਂ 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 ਬਾਈ, ਇਹ ਗੱਬਣਾ 4.5 ਮਹੀਨੇ ਦੀ ਬਾਈ।
ਇਹ ਮਿੱਤਰੋ ਜਿਹੜੀ ਆਹ ਆ ਗਈ ਨਾ ਚੰਗੇ ਕੱਦ ਕਾਠ ਦੀ, ਇਹ 4.5 ਮਹੀਨੇ ਦੀ ਗੱਬਣ ਮਿਲੂਗੀ ਤੁਹਾਨੂੰ। ਤੇ ਹੈਪੀ, ਜੇ ਗੱਲ ਕਰਗੇ ਦੋਨੇ ਚੈੱਕ ਪਾਸ ਨੇ,
ਚੈੱਕ ਪਾਸ ਬਾਈ, ਦੋਨੇ ਮੂੰਹ ਖੀਰੀਆਂ ਨੇ, ਚਾਰ ਚਾਰ ਥਾਣਾ ਦੋਨਾਂ ਦੇ।
ਠੀਕ ਆ। ਲੈ ਚਲੋ, ਲੈ ਚਲੋ। ਲੈ ਵੀ ਬਾਈ ਕੋਲੇ ਨਾ ਜੇ ਗੱਲ ਕਰਕੇ ਇਹਨਾਂ ਤੋਂ ਇਲਾਵਾ ਜਿਹੜੀਆਂ ਆਹ ਹੁਣ ਦੇਖ ਓਏ, ਆਹ ਦੋਨੇ ਬੱਚੀਆਂ ਗੱਭਣਾਂ ਨੇ।
ਹੀਰੇ ਆ ਬਾਈ, ਹੀਰੇ ਇੱਕ ਤਰ੍ਹਾਂ ਦੇ।
ਤੇ ਇੱਧਰਲੇ ਪਾਸੇ ਦੇਖ ਲਓ ਬੱਚੇ ਆ ਗਏ ਜਿਹੜੇ ਹਨਾ, ਇਹ ਵੀ ਜਿਹੜੀਆਂ ਹੈਗੀਆਂ ਸੋਹਣੀਆਂ ਸੁਨੱਖੀਆਂ ਜਿਹੜੀਆਂ ਬੱਚੀਆਂ ਖੜੀਆਂ ਨੇ। ਜੇ ਕਿਸੇ ਦੇ ਪਸੰਦ ਆਉਂਦੀਆਂ ਬਾਈ ਦੇ ਇੱਥੇ ਫਾਰਮ ਤੇ ਆ ਜਾਓ ਮਿੱਤਰੋ, ਤੇ ਤਸੱਲੀ ਕਰਕੇ ਜਿਹੜੀਆਂ ਕੋਈ ਵੀ ਲਿਜਾ ਸਕਦੇ ਹੋ। ਬਾਕੀ ਕੱਲੀ ਕੱਲੀ ਦੀ ਜਾਣਕਾਰੀ ਜਿਹੜੀ ਹੈਗੀ ਆ ਤੁਹਾਨੂੰ ਵੀਡੀਓ ਦੇ ਵਿੱਚ ਦਿੱਤੀ ਹੋਈ ਆ, ਨੰਬਰ ਸਕਰੀਨ ਉੱਤੇ ਚੱਲੀ ਜਾਂਦਾ ਤੇ ਕੋਈ ਵੀ ਬੰਦਾ ਸੰਪਰਕ ਕਰ ਸਕਦਾ ਹੈਗਾ। ਤੇ ਉਹ ਵਹਿੜ ਦੇ ਵੀ ਟੀਕਾ ਲੱਗਿਆ ਹੋਇਆ ਹੈਗਾ 36 ਦਿਨਾਂ ਦਾ, 36 ਦਿਨਾਂ ਦੀ ਗੱਭਣ ਲਾ ਲਿਓ, ਉਹ ਤੁਹਾਡੇ ਕਰਮ ਆ, ਚੈੱਕ ਕਰਾ ਲਿਓ। ਨੰਬਰ ਸਕਰੀਨ ਤੇ ਆ। ਧੰਨਵਾਦ।